ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤੁਹਾਨੂੰ ਪਤਾ ਹੀ ਜੀ, ਵਿਆਹ ਚੱਲ ਰਿਹਾ ਘਰ ਦੇ ਵਿੱਚ, ਤੇ ਵਿਆਹ ਦੇ ਨਾਲ ਨਾਲ ਜੀ ਓਹ ਰਾਤ ਦਾ ਮੌਸਮ ਬਾਰਾਂ ਕੁ ਵਜੇ ਤੇ ਐਸੀ ਕਰਵਟ ਲੱਤੀ ਹੈ ਜੀ, ਕਦੇ ਮੀਂਹ ਕਦੇ ਹਵਾ, ਤੇ ਪੁੱਛੋ ਨਾ ਕੁਛ ਵੀ, ਜਾਨ ਮੁੱਠੀ ਚ ਆਈ ਵੀ। ਕੋਈ ਸਾਰਾ ਪ੍ਰੋਗਰਾਮ ਜਿਹੜਾ ਲਿਖਿਆ ਵਾ ਹੁੰਦਾ ਵਿਆਹ ਦਾ, ਟੈਨਸ਼ਨ ਹੋ ਜਾਂਦੀ। ਕੱਲ੍ਹ ਦੀ ਉਹ ਟੈਨਸ਼ਨ ਹੋਈ ਵੀ ਆ। ਹਾਂ, ਉਹ ਕਹਿੰਦੇ ਜਿਹੜਾ ਇਹ ਵੈਦਰ ਵਾਲਾ ਸਿਸਟਮ ਹੁੰਦਾ, ਇਹ ਝੂਠਾ ਵੀ ਹੋ ਜਾਂਦਾ, ਪਰ ਅੱਜ ਨਹੀਂ ਹੋਣਾ ਕਹਿੰਦੇ ਇਹ। ਇਹ ਅੱਜ ਜਿਹੜੇ ਹਿਸਾਬ ਨਾਲ ਹੁਣ ਚੱਲ ਰਿਹਾ ਸਿਸਟਮ, ਮੈਂ ਬੈਕ ਕੈਮਰਾ ਕਰਦਾ ਹੁਣ ਜੀ, ਤੁਹਾਨੂੰ ਦਿਖਾਉਂਦਾ ਪਹਿਲਾਂ ਇੱਕ ਵਾਰ। ਵਾਹਿਗੁਰੂ ਸਤਿਨਾਮ। ਪੂਰੇ ਜ਼ੋਰ ਨਾਲ ਇਸ ਟਾਈਮ ਦੱਖਣ ਚੱਲ ਰਿਹਾ ਜੀ, ਤੇ ਆਹ ਤਾਂ ਨਿਸ਼ਾਨ ਸਾਹਿਬ ਆ ਤਾਂ ਜਿਹੜਾ ਡੰਡਾ ਮੈਨੂੰ ਲੱਗਦਾ ਤਾਂ ਵਿੰਗਾ ਹੀ ਹੋ ਗਿਆ ਵਿਚਾਰਾ, ਜਿਸ ਹਿਸਾਬ ਨਾਲ ਤੇਜ਼ ਹਵਾ ਚੱਲ ਰਹੀ ਹੈ। ਤੇ ਇੱਧਰ ਹਵਾ ਮੈਨੂੰ ਉੱਪਰ ਵੀ ਧੱਕਾ ਮਾਰ ਰਹੀ ਜੀ ਪੂਰਾ ਐਨ ਖੜੇ ਨੂੰ, ਜਿੱਥੇ ਮੈਂ ਇਸ ਟਾਈਮ ਖੜਾ ਹਾਂ। ਫਰੀਦ ਜੀ ਦੇ ਸ਼ਲੋਕ ਚੱਲ ਰਹੇ ਆ। ਵਾਹਿਗੁਰੂ ਸਤਿਨਾਮ। ਚਲੋ ਇੱਕ ਗੱਲ ਹੈਗੀ ਆ ਵੀ ਜਿਹੜੀ ਸਾਈਡ ਤੇ ਦੱਖਣ ਚੱਲ ਰਿਹਾ, ਇੱਧਰ ਤੇ ਚੱਲ ਰਿਹਾ ਸਾਹਮਣੇ ਤੋਂ ਜੀ, ਆ ਸਾਹਮਣੇ ਤੋਂ ਇੱਧਰ ਕੋਈ ਬੱਦਲਵਾਈ ਇੰਨੀ ਖਾਸ ਨਹੀਂ ਹੈਗੀ, ਤੇ ਬੱਦਲਵਾਈ ਹੈਗੀ ਜੀ ਆਹ ਸਾਈਡ, ਤੇ ਹਵਾ ਨੇ ਚੱਕ ਕੇ ਬੱਦਲ ਇੱਧਰ ਪਜਾਤਾ। ਚਲੋ ਇੱਧਰ ਕਿਰਪਾ ਹੋ ਜਾਵੇ, ਪਰ ਇੱਧਰ ਵੀ ਜੇ ਕਿਸੇ ਦਾ ਵਿਆਹ ਹੋਇਆ, ਪਰ ਉਹ ਉਹ ਵੀ ਵਿਚਾਰੇ ਕੋਈ ਅਰਦਾਸਾਂ ਕਰੇ ਰਹੇ ਹੋਣੇ ਆ। ਉਹ ਕਿਹੜੇ ਹਿਸਾਬ ਨਾਲ ਬਿਜਲੀ ਲਸਕਦੀ ਆ, ਇੱਧਰ ਤਾਂ ਕਿਤੇ ਪੈ ਰਿਹਾ ਹੈ, ਇਹ ਬਠਿੰਡਾ ਸਾਈਡ ਆ, ਆਹ ਸਾਈਡ ਨੂੰ ਜਿੱਧਰ ਮੈਂ ਦਿਖਾ ਰਿਹਾ, ਤੇ ਆਹ ਸਾਈਡ ਇੱਧਰ ਨੂੰ ਆ ਜਾਣਾ ਅੰਮ੍ਰਿਤਸਰ ਸਾਈਡ। ਵੈਸੇ ਰਾਤ ਅੰਮ੍ਰਿਤਸਰ ਵਾਲੀ ਸਾਈਡ ਫੋਨ ਕੀਤਾ ਸੀ, ਉਹ ਕਹਿੰਦੇ ਵੀ ਸਾਡੇ ਕਿਣਮਣ ਕਾਣੀ ਜੀ ਦਸ ਕੁ ਵਜੇ ਸ਼ੁਰੂ ਹੋਈ ਵੀ ਆ, ਤੇ ਉਹ ਤੋਂ ਬਾਅਦ ਰਾਤ ਦਾ ਤਾਂ ਫਿਰ ਕਹਿੰਦੇ ਵੀ ਤਕਰੀਬਨ ਤਕਰੀਬਨ ਸਭ ਪਾਸੇ ਹੀ ਮੀਂਹ ਪੈ ਲਿਆ। ਹਵਾ ਇੱਕ ਉਰੇ ਤਾਂ ਸਾਡੇ ਤਾਂ ਜੀ ਜ਼ਿਆਦਾ ਹੀ ਲੱਗਦੀ ਆ ਕੁਛ ਹਵਾ, ਜਾਂ ਤਾਂ ਪੱਤੇ ਖੜਕਦੇ ਨਾ ਪਿੱਪਲ ਦੇ, ਐਂ ਲੱਗਦਾ ਵੀ ਪਤਾ ਨਹੀਂ ਕਿੰਨਾ ਕੁ ਬਾਹਰ ਹਨੇਰ ਖਾਨਾ ਆਇਆ ਵਾ, ਕਮਰਿਆਂ ਦੇ ਵਿੱਚ ਬੈਠਿਆਂ ਨੂੰ ਐਂ ਲੱਗੀ ਜਾਂਦਾ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ, ਤੂੰ ਹੀ ਤੂੰ ਆ।
ਦੁਬਾਰਾ ਠੰਡ ਮੀਂਹ ਨਾਲ ਹੋ ਜਾਣੀ। ਜਿਹੜੇ ਹਿਸਾਬ ਨਾਲ ਹੁਣ ਇੱਕੋ ਲਖਤ ਮੌਸਮ ਚੇਂਜ ਹੋ ਗਿਆ ਸੀ, ਉਸ ਹਿਸਾਬ ਨਾਲ। ਓ ਹੋ ਹੋ ਹੋ, ਵਾਹਿਗੁਰੂ। ਪਾਠ ਸੁਣ ਲਓ ਜੀ ਥੋੜ੍ਹਾ ਜਿਹਾ ਟਾਈਮ ਤੁਸੀਂ ਵੀ। ਵਾਹਿਗੁਰੂ। ਓ ਹੋ ਹੋ, ਆਹ ਤਾਂ ਹੋ ਗਈਆਂ ਲੜੀਆਂ ਲੁੜੀਆਂ ਜਿਹੀਆਂ ਇਕੱਠੀਆਂ ਸਾਰੇ ਹੀ। ਟੈਂਟ ਦਾ ਲੱਗ ਗਿਆ ਜੀ ਉਲਝਾਵੇ ਜੇ ਖਾਣ ਵਿਚਾਰਾ ਉਹ। ਸਾਡੇ ਉੱਥੇ ਜੀ ਹਵਾ ਥੋੜ੍ਹੀ ਜਿਹੀ ਉੱਪਰ ਜ਼ਿਆਦਾ ਹੀ ਲੱਗਦੀ ਹੈ। ਇੱਥੇ ਤਾਂ ਕੁਛ ਮਾਹੌਲ ਠੀਕ ਹੈ ਜੀ। ਮੈਂ ਲੈ ਕੇ ਆਇਆ ਸੀ ਦੁੱਧ ਤੇ ਸ਼ਾਂਤੀ ਤਾਈ ਆਪਣੀ ਡਿਊਟੀ ਪਰ ਹਾਜ਼ਰ ਆ, ਲੱਗੀ ਹੋਈ ਗਲੀ 'ਚ ਸਾਫ ਸਫਾਈਆ ਕਰਨ। ਵੈਸੇ ਰਾਤ ਜਿਹੜਾ ਮੀਂਹ ਪਿਆ ਜੀ, ਉਹ ਮੀਂਹ ਸੋਹਣਾ ਹੋ ਲਿਆ। ਆ ਚਬਕੀਆਂ ਜਿਹੀਆਂ ਰਸਤੇ ਦੇ ਵਿੱਚ ਪਾਣੀ ਦੀਆਂ ਖੜ੍ਹੇ ਗਈਆਂ, ਨਹੀਂ ਤਾਂ ਜਿਵੇਂ ਇਹ ਸੀਮੈਂਟਡ ਸੜਕਾਂ ਜੀਆਂ, ਇਹ ਤਾਂ ਪਾਣੀ ਬਹੁਤ ਛੇਤੀ ਪੀਂਦਾ ਸੀਮੈਂਟ। ਪੂਰੀਆਂ ਚਬਕੀਆਂ ਜਿਹੀਆਂ ਖੜੀਆਂ ਪਾਣੀ ਦੀਆਂ। ਬਾਕੀ ਇੱਥੇ ਅੰਦਰ ਹਵਾ ਨਹੀਂ ਤੀ ਲੱਗਦੀ ਹੈਗੀ, ਚਾਰ ਦੀਵਾਰੀ ਹੈ। ਇੱਧਰ ਨੂੰ ਦੇਖੋ, ਉਰੇ ਪਤਾ ਲੱਗਦਾ ਮੀਂਹ ਪੈਂਦਾ ਰਾਤ ਦਾ, ਐਨ ਪੂਰਾ ਪਾਣੀ ਖੜਾ। ਬਾਕੀ ਜਿਹੜਾ ਇੱਧਰ ਆਪਣਾ ਦਿਨ ਦਾ ਪ੍ਰੋਗਰਾਮ ਸੀ, ਉਹਦੇ ਵੀ ਹਾਲਾਤ ਦੇਖ ਆਉਂਦਾ ਮੈਂ। ਇੱਥੇ ਤਾਂ ਰੇਤਾ ਜੀ ਪਿਆ ਵਾ ਸੀ ਥੱਲੜੀ ਸਾਈਡ, ਉਹਦੇ ਗੱਲ ਸ਼ਾਇਦ ਇੰਨਾ ਕੁ ਮੀਂਹ ਤਾਂ ਝੱਲੇ ਜਾਵੇ, ਪਰ ਉੱਪਰਲੀ ਸਾਈਡ ਨੂੰ ਦੇਖ ਕੇ ਤਾਂ ਐਂ ਲੱਗਦਾ ਵੀ ਹੁਣ ਜਦ ਉੱਧਰ ਤਾਂ ਮੈਂ ਘਰ ਉਸ ਟਾਈਮ ਤਾਂ ਉੱਪਰ ਇਹ ਬੱਦਲ ਇੱਧਰ ਹੈ ਨਹੀਂ ਤਾਂ ਇੰਨਾ ਜਿੰਨਾ ਹੁਣ ਦਿਖ ਰਿਹਾ ਉੱਪਰ ਬੱਦਲ। ਬਾਕੀ ਵਾਹਿਗੁਰੂ ਕਿਰਪਾ ਕਰੇ ਵੀ ਲੰਘ ਜਵੇ ਜਿਹੜੇ ਹਿਸਾਬ ਨਾਲ ਹਵਾ ਚੱਲਦੀ ਹੈ। ਪਰ ਦੱਖਣ ਦੀ ਹਵਾ ਨਾਲ ਇਹ ਤਾਂ ਹੈਗਾ ਵੀ ਬੱਦਲ ਇੱਕ ਵਾਰ ਪੂਰਾ ਗਾੜਾ ਜਿਹਾ ਹੋਊਗਾ ਹੀ ਹੋਊਗਾ। ਇੱਥੇ ਤਾਂ ਵਾਹਿਗੁਰੂ ਸਤਿਨਾਮ, ਇੱਥੇ ਤਾਂ ਤਬਾਹੀ ਮਚਾਤੀ ਜੀ।
ਉਰੇ ਤਾਂ ਸਾਰਾ ਟੈਂਟ ਹੀ ਗਿਰਿਆ ਪਿਆ ਥੱਲੇ। ਹੁਣ ਹਵਾ ਘਟੀ ਹੈ ਕੁਛ। ਆ ਸਾਰੇ ਹਿੱਲਿਆ ਪਿਆ ਸਟੈਂਡ ਵੀ ਵਿਚਾਰਾ ਟੇਢਾ ਹੋ ਗਿਆ ਪਰੇ ਨੂੰ। ਐਂ ਕੰਮ ਖਰਾਬ ਹੋ ਜਾਂਦਾ। ਤੂਫਾਨ ਨੇ ਨਾ, ਹਵਾ ਹੈ ਵੀ ਬਹੁਤ ਤੇਜ਼ ਆ ਜੀ ਰਾਤ ਦੀ। ਖਾਣਾ ਦਾਣਾ ਇੱਥੇ ਲੱਗਣਾ ਤਾਂ ਸਾਰਾ। ਵੈਸੇ ਇੱਕ ਗੱਲ ਹੈ ਵੀ ਜਿਹਦੇ ਘਰ ਪ੍ਰੋਗਰਾਮ ਹੁੰਦਾ, ਪਤਾ ਤਾਂ ਉਹਨੂੰ ਹੁੰਦਾ, ਜਾਨ ਉਹਦੀ ਮੁੱਠੀ 'ਚ ਆਈ ਰਹਿੰਦੀ ਹੈ ਵੀ ਕਿਵੇਂ ਔਰਗਨਾਈਜ਼ ਕੀਤਾ, ਕਿਵੇਂ ਬੰਦੇ ਨੇ ਤਿਆਰੀ ਕੀਤੀ ਵੀ ਹੁੰਦੀ ਸਾਰੀ। ਫਿਰ ਜਦ ਕਿਤੇ ਇੱਦਾਂ ਦਾ ਉੱਪਰ 'ਤੇ ਹੋ ਜਾਂਦੇ ਹਾਲਾਤ, ਫਿਰ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਕੰਮ। ਹੁਣ ਆਹ ਟੈਂਟ ਸਾਰਾ ਗਿਰਿਆ ਪਿਆ। ਇੱਥੇ ਸਾਰਾ ਉਹ ਸੀ ਰਿਸੀਵਿੰਗ ਦਾ ਪ੍ਰੋਗਰਾਮ ਆਪਣਾ, ਨਾਨਕੇ ਰਿਸੀਵ ਕਰਨੇ ਸ਼ਾਮ ਨੂੰ ਡੀ ਜੇ ਡੂਜੇ ਵਾਲਾ। ਪਰ ਚਲੋ ਵਾਹਿਗੁਰੂ ਕਿਰਪਾ ਕਰੇ ਵੀ ਸ਼ਾਮ ਤੱਕ ਠੀਕ ਹੋ ਜਾਵੇ। ਅਤੇ ਇੱਕ ਗੱਲ ਹੈਗੀ ਆ ਵੀ ਉਰੇ ਜਿਹੜਾ ਆਹ ਥੱਲੜਾ ਪ੍ਰੋਸੈਸ ਆ ਨਾ, ਇਹ ਰੇਤੇ ਵਾਲਾ ਸਾਰਾ ਹੀ, ਉਹਦਾ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਵੀ ਜੇ ਥੋੜ੍ਹਾ ਜਿਹਾ ਮੀਂਹ ਪੈ ਵੀ ਗਿਆ, ਮੰਨ ਕੇ ਚਲੋ ਉਹ ਤੋਂ ਬਾਅਦ ਮੌਸਮ ਠੀਕ ਹੋ ਗਿਆ, ਤਾਂ ਫਿਰ ਉਰੇ ਆਪਣਾ ਪ੍ਰੋਗਰਾਮ ਹੋ ਸਕਦਾ। ਜੇ ਹੁਣ ਮੀਂਹ ਨਾ ਹਟਿਆ ਫਿਰ ਤਾਂ ਕਹਿਣਾ ਹੀ ਕਿਆ, ਫਿਰ ਤਾਂ ਹੁਣ ਦਿਖ ਰਿਹਾ ਵੀ ਹਾਲਾਤ ਕਿਆ ਹੋ ਰਹੇ ਆ। ਵੈਸੇ ਜਿਹੜੇ ਹਿਸਾਬ ਨਾਲ ਬੱਦਲ ਉੱਪਰ ਭੱਜਿਆ ਜਾ ਰਿਹਾ ਪਰੇ ਨੂੰ, ਸ਼ਾਇਦ ਸਰੇ ਜਾਵੇ, ਵਾਹਿਗੁਰੂ ਕਰੇ ਕਿਰਪਾ ਵੀ ਸਰੇ ਜਾਵੇ। ਓਹ ਹਵਾ ਵੀ ਅੰਦਰ ਨੂੰ ਲੰਘਦੀ ਜਾਂਦੀ ਹੈ ਜੀ, ਜਿਹੜੇ ਹਿਸਾਬ ਨਾਲ ਠੰਡੀ ਹਵਾ ਚੱਲਦੀ ਹੈ। ਕਿਆ ਕਰੂ ਟੈਂਟ ਵਾਲਾ ਵੀ ਹੁਣ ਕੰਮ, ਟੈਂਟ ਦਿੱਤਾ ਵਿਛਾ। ਚਲੋ ਕੋਈ ਨਹੀਂ, ਬਾਬਾ ਨਾਨਕ ਜੋ ਕਿਰਪਾ ਕਰੇ। ਮੈਂ ਹੁਣ ਉਹਨੂੰ ਮਿਲ ਕੇ ਆਇਆ। ਵੈਸੇ ਸਿਮਰਨ ਜੀ ਸਾਡਾ ਜਿਹੜਾ ਭਤੀਜਾ, ਕੱਲ੍ਹ ਸੱਤ ਘਰਾਂ ਦੇ ਮਾਂਹ ਇਕੱਠੇ ਕਰਕੇ, ਪਹਿਲਾਂ ਤਾਂ ਪੰਤਾਲੀ ਲੱਭਣਾ ਔਖਾ ਹੋ ਗਿਆ ਕਿ ਹੁਣ ਸਾਰਿਆਂ ਦੇ ਅੰਡਰਗਰਾਊਂਡ ਸਿਸਟਮ ਹੋ ਗਏ, ਪਾਈਪਾਂ ਪੂਪਾਂ ਪਈਆਂ ਹੋਈਆਂ ਵੀ ਕੋਈ ਜਿਵੇਂ ਹੁਣ ਆਹ ਘਰ ਦਾ ਪੰਤਲਾ ਆਹ ਹੀ ਗਿਰਦਾ ਉਰੇ ਆ ਕੇ, ਠੀਕ ਹੈ ਜੀ। ਅਤੇ ਇੱਦਾਂ ਹੀ ਸਾਰਿਆਂ ਦੇ ਇੱਕਣੀ ਕਿਸੇ ਦੇ ਆਪਣੇ ਵਿਹੜੇ 'ਚ ਗਿਰਦੇ ਹੈ ਪੱਕੇ ਸਾਰੇ। ਉਹ ਕਹਿੰਦੇ ਪੱਟ ਕੇ ਦੱਬਣਾ ਹੁੰਦਾ, ਜਿਹੜੇ ਮਾਂਹ ਦੱਬਣੇ ਹੁੰਦੇ ਵੀ ਮੀਂਹ 'ਤੇ ਬਚਾਉਣ ਵਾਸਤੇ। ਪਰ ਫਿਰ ਆਖਰਕਾਰ ਉਹ ਬਾੜੇ 'ਚ ਜਾਣਾ ਪਿਆ। ਬਾੜੇ 'ਚ ਜਾ ਕੇ ਜਿੱਥੇ ਟੀਨਾ ਤੂੜੀ ਕੱਢਦੇ ਆ, ਉਹ ਬਾਹਰਲੀ ਸਾਈਡ ਟੀਨਾ ਦਾ ਪਾਣੀ ਗਿਰਦਾ, ਉੱਥੇ ਦੱਬ ਕੇ ਆਉਣੇ ਪਏ ਮਾਂਹ। ਫਿਰ ਮਾਹਾਂ ਦਾ ਤਾਂ ਮੈਨੂੰ ਲੱਗਦਾ ਵੀ ਅ- ਅਸਰ ਉਸਰ ਘਟਿਆ ਜਿਹੜੇ ਹਿਸਾਬ ਨਾਲ। ਦੇਖੋ ਸਫੈਦੇ ਨੂੰ ਕਿਵੇਂ ਹਨੇਰੀਆਂ ਆਈਆਂ ਪਈਆਂ ਉੱਪਰ, ਹਵਾ ਕਿਹੜੇ ਹਿਸਾਬ ਨਾਲ ਚੱਲਦੀ ਆ, ਤੇ ਕਿਣੀਆਂ ਵੀ ਸ਼ੁਰੂ ਹੋ ਗਈਆਂ ਜੀ ਪੈਣੀਆਂ। ਮੈਂ ਵੀ ਭੱਜਾਂ ਥੋੜ੍ਹਾ ਜਿਹਾ ਸਪੀਡ ਨਾਲ, ਅਹ ਡੋਲੂ ਰੱਖ ਕੇ ਮੁੜਦੇ ਹਾਂ ਘਰ ਨੂੰ। ਫਿਰ ਦੇਖੀਏ ਥੋੜ੍ਹਾ ਬਹੁਤਾ ਕੰਮ, ਹੁਣ ਕੰਮ ਵੱਧ ਜਾਣਾ। ਨਹੀਂ ਪਹਿਲਾਂ ਬੰਦੇ ਨੇ ਸਾਰਾ ਸਰਕਲ 'ਚ ਕਰਿਆ ਵਾ ਹੁੰਦਾ, ਤੇ ਹੁਣ ਜਦ ਕੰਮ ਉਲਝ ਜਾਂਦਾ ਫਿਰ ਔਖਾ ਹੋ ਜਾਂਦਾ ਥੋੜ੍ਹਾ ਜਿਹਾ। ਉਹ ਤਾਈ ਹੁਣ ਕਿਹੜੇ ਇੱਥੇ ਕੁਛ ਹੈਗਾ, ਹਵਾ ਚੌੜਾ ਅੜ ਗਿਆ ਸਾਰਾ ਕੁਛ। ਤੂੰ ਕਾਹਨੂੰ ਠੰਡ 'ਚ ਲੱਗੀ ਹੋਈ, ਤੂੰ ਚਾਹ ਪਾਣੀ ਪੀ ਆਪਣਾ।
ਚੱਲ ਕੋਈ ਨਾ ਪੁੱਤ, ਕੋਈ ਨਾ ਬੱਚੇ, ਮਹਾਰਾਜ ਤੇਰੇ ਪੁੱਤ ਨੂੰ ਰਾਜੀ ਰੱਖੇ, ਤੇਰੇ ਜੋੜੀਆਂ। ਕੋਈ
ਉਹ ਸਾਰਿਆਂ ਨੂੰ ਰਾਜੀ ਰੱਖੂਗਾ, ਤੂੰ ਨਾ ਨਾ ਬਿਮਾਰ ਹੋ ਜੀ।
ਨਹੀਂ ਹੁੰਦੀ, ਮੈਂ ਨਹੀਂ ਹੁੰਦੀ ਬਿਮਾਰ, ਬਸ ਇੰਨਾ ਕੁ ਰਹਿ।
ਹਾਂ ਹਾਂ, ਤੂੰ ਬਹਿ ਜਾ ਆਪਣਾ ਉੱਥੇ ਜਾ ਕੇ ਆਰਾਮ ਨਾਲ।
ਮੀਂਹ ਆ ਗਿਆ ਫੇਰ।
ਮੀਂਹ ਆ ਗਿਆ, ਮੈਂ ਤਾਂ ਹੀ ਕਹਿੰਦਾ ਵੀ ਮੀਂਹ ਦੀ ਅਰਦਾਸ ਕਰ, ਮੀਂਹ ਦੀ ਅਰਦਾਸ ਕਰ ਵੀ ਮੀਂਹ ਹਟ ਜਾਵੇ।
ਹਾਏ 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 ਹਾਏ। ਮੈਂ ਤਾਂ ਆਪ ਕਹਿੰਦੀ ਹਾਂ ਵੀ ਬਾਬੇ ਮੈਂ ਕਾਰਜ ਦਾ ਕੰਮ ਅਗਲੇ ਦੇ।
ਹਾਂ
ਮਹਾਰਾਜ ਸੱਚੇ ਪਾਤਸ਼ਾਹ ਤੈਨੂੰ ਅੱਜੇ ਨੇਰੀ ਆਈ ਸੀ
ਬਾਹੋਂ ਕੜਛੀਆਂ ਪਤੀਲੇ ਚੱਟੇ ਹੋਏ ਮੈਨੂੰ ਲੱਗਦਾ।
ਉੱਥੇ ਬਾਹਰ।
ਹਾਂ ਹਾਂ, ਹੁਣ
ਗੱਲ ਤਾਂ ਤੇਰੀ ਸਹੀ ਆ, ਇਹ ਤਾਂ ਹੈਗੀ ਗੱਲ ਹੈ, ਇਹ ਸੱਚੀ ਤੇਰੀ। ਲੰਘ ਜਾ।
ਹਾਂ, ਨਾ ਨਾ, ਮੈਂ ਤਾਂ ਦੁੱਧ ਦੇ ਕੇ ਆਇਆ ਤਾਂ ਮੈਂ ਹੁਣ ਘਰ ਨੂੰ ਚੱਲਿਆ, ਮੈਂ ਡੋਲੂ ਰੱਖ ਕੇ ਆਉਣਾ ਬਸ।
ਅੱਛਾ ਅੱਛਾ, ਰਹਿਣ ਦੇ ਬਾਹਰ।
ਹਾਂ ਮੈਂ ਤੈਨੂੰ, ਹਾਂ ਬਸ ਬਸ ਸਾਫ਼ ਹੈ ਗਲੀ, ਤੂੰ ਤੂੰ ਰਹਿਣ ਦੇ, ਕੋਈ ਚੱਕਰ ਨਹੀਂ।
ਮੈਂ ਤਿੰਨ ਦਿਨ ਹੋ ਗਏ, ਚਾਰ ਦਿਨ ਸੁੰਭਰ, ਮੈਂ ਕੱਲ ਵੀ ਸਾਰਾ ਸੁੰਭਰ ਗਈ ਸੀ।
ਉਹ ਮੈਨੂੰ ਪਤਾ ਤੇਰੀ ਡਿਊਟੀ ਸਖਤ ਆ, ਜਦ ਮਹਾਰਾਜ ਦਾ ਸਰੂਪ ਕਿਤੇ ਵੀ ਆਉਂਦਾ ਤੂੰ ਆਹੀ ਕੁਛ ਕਰਦੀ ਆ, ਮੈਨੂੰ ਪਤਾ।
ਹਾਂ ਹਾਂ,
ਹਾਂ ਤਾਂ ਹੀ ਚੱਲਦੀ ਫਿਰਦੀ ਆ ਹੁਣ ਤੱਕ।
ਗੱਲ ਸਹੀ ਆ ਤੇਰੀ।
ਹਾਂ ਜੇ ਤੂੰ ਇੰਨਾ ਸਤਿਕਾਰ ਕਰਦੀ ਮਹਾਰਾਜ ਦਾ।
ਉਹ ਮਹਾਰਾਜ ਦਾ ਉਹ ਕੁੜੀ ਠੀਕ ਆ?
ਹਾਂ ਹਾਂ ਠੀਕ ਆ ਠੀਕ ਆ, ਚੱਲ ਤੂੰ ਜਾ ਜਾ, ਮੀਂਹ ਚ ਨਾ ਭਿੱਜ, ਊਂ ਨਾ ਬਿਮਾਰ ਹੋ ਕੇ ਪੈ ਜੀ।
ਚੰਗਾ ਬਾਬਾ। ਨਹੀਂ, ਮੈਂ ਵੀ ਬਿਮਾਰ ਹੁੰਦੀ, ਇੰਨਾ ਕੁ ਰਹਿ ਗਿਆ ਕੰਮ ਤਾਂ।
ਹਾਂ ਬਾ ਹੋ ਗਿਆ ਹੋ ਗਿਆ ਤਾਂ ਹਵਾ ਨੇ ਸਾਫ਼ ਕਰਤਾ ਰਾਤ। ਚਲੋ ਸਤਨਾਮ ਵਾਹਿਗੁਰੂ, ਸੱਚਾ ਪਾਤਸ਼ਾਹ ਤੂੰ ਹੀ ਤੂੰ ਆ। ਭੱਜ ਲੈ ਵਿਕਰਮ ਸਿੰਘ ਤੂੰ ਵੀ ਹੁਣ। ਇਹ ਤਾਂ ਮੈਨੂੰ ਲੱਗਦਾ ਤਾਂ ਸਾਜਰੀ ਡਬੋਤੀ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਸਾਜਰੇ ਨਾਲ ਹੀ ਵੀ ਜੇ ਇੱਕੋ ਲਖਤ ਬਾਹਰ ਨਿਕਲੂਗੇ ਫਿਰ ਹਵਾ ਅੰਦਰ ਵੜੂਗੀ।
ਹਾਂ
ਹੁਣ ਨਹਾ ਕੇ ਨਿੱਘ 'ਚ ਤਾਂ ਬੈਠ ਗਈ।
ਮਹਿੰਦੀ ਤਾਂ ਸੋਹਣੀ ਚੜੀ ਲੱਗਦੀ ਹੈ ਮੈਨੂੰ ਉੱਤਾਂ ਦੀ।
ਵੈਸੇ ਮੈਂ ਆਹ ਬਾਹਰ ਕਿਆ ਮਾਹੌਲ ਆ ਹੁਣ ਉੱਧਰ ਨਾਲੇ ਵਿਆਹ ਵਾਲਿਆਂ ਦੇ?
ਉੱਧਰ ਤਾਂ ਮਾਹੌਲ ਮੈਂ ਨੱਠ ਭੱਜ ਪਈ ਵੀ ਹੈ, ਟੀਨਾਂ ਥੱਲੇ ਨੂੰ ਵੜੀ ਜਾਂਦੇ ਸਾਰੇ।
ਹਾਂ।
ਬਸ ਮੀਂਹ ਫੇਰ ਸ਼ੁਰੂ ਹੋ ਗਿਆ ਬਾਹਰ।
ਨਹੀਂ ਫਿਰ ਹੁਣ ਵੀ ਪਾਠ ਤੇ ਬੈਠਣਾ ਵੀ ਹੈ ਕਿਸੇ ਨੇ ਕਿਵੇਂ?
ਇਹ ਤਾਂ ਹੁਣ ਐਡਜਸਟਮੈਂਟ ਹੋ ਜਾਣੀ, ਕੁਛ ਬਰਾਂਡੇ 'ਚ ਬਹਿ ਜੂਗੇ, ਕੁਛ ਉੱਪਰਲੇ ਬਰਾਂਡੇ 'ਚ ਬਹਿ ਜੂਗੇ। ਜੇ ਜਦ ਤੱਕ ਵਾਹਿਗੁਰੂ ਕਿਰਪਾ ਕਰੇ ਦੇਵੇ। ਟਾਈਮ ਕਿੰਨਾ ਹੋ ਗਿਆ?
ਅੱਠ ਵੱਜ ਗਏ।
ਅੱਠ ਵੱਜ ਗਏ।
ਫੋਨ ਲੈ ਕੇ ਜਾਊਂਗਾ।
ਤੂੰ ਕਿੱਥੇ ਨੂੰ ਲਿਜਾਣਾ ਪੁੱਤ ਫੋਨ?
ਚਲੇ ਜਾਈ, ਚਲੇ ਜਾਈ, ਚਲੇ ਜਾਈ।
ਕਿੱਥੇ ਨੂੰ ਕਰਨਾ ਫੋਨ ਇਹਨੇ?
ਖੇਮ ਫੋਨ ਦੇਖਣ ਨੂੰ ਕਹਿੰਦੀ ਲੈ ਕੇ ਜਾਊਂਗੀ।
ਉਹ
ਗੇਮ ਖੇਲਣੀ ਆ।
ਭਾਰੀ।
ਇਹ ਤਾਂ ਬੋਲ ਦੇ।
ਆਹ ਵਾਲੀ ਗੇਮ ਖੇਲ ਕੇ ਕੀ ਕਰਨਾ ਤਾਂ ਮੈਨੂੰ ਦੱਸੀ। ਲੈ ਆ ਕੇ ਕਿਹੜਾ ਨੱਕ 'ਚ ਮੋੜਦੀ ਆ, ਮੈਨੂੰ ਤਾਂ ਇਹ ਵੀ ਡਬੋਤੀ ਲੱਗਦੀ ਆ।
ਨਾ ਤਾਂ ਤਾਂ ਕੱਪੜੇ ਚੇਂਜ ਕਰਨੇ ਬਸ। ਇਹਦੇ ਤਾਂ ਆ ਤਾਂ ਨਾਲ ਆਤੀ ਤੁਹਾਨੂੰ ਕਹੀ ਤੇ ਜਾਂਦੀ ਆ ਮੈਂ।
ਉਹ ਇੱਧਰ ਗੱਲ ਕਰਦਾ ਮੈਂ ਇਹਦੀ। ਤਾਂ ਇਹਨੂੰ ਬਿਮਾਰ ਕਰਨਾ ਪੱਕਾ, ਤੈਨੂੰ ਦੱਸਤਾ ਮੈਂ।
ਰੀਤ ਖੜੀ ਹੋ, ਕੱਪੜੇ ਦਿਖਾਈ ਡੈਡੀ ਨੂੰ ਕਿੰਨੇ ਪਾਏ ਆ ਤੇਰੇ ਥੱਲੇ।
ਪਵੇਂਗੇ।
ਚਾਰ ਤਾਂ ਦੂਜੇ, ਇੱਕ ਬਨੈਣ, ਪੰਜ ਕੱਪੜੇ, ਦੋ ਪਜਾਮੀਆਂ, ਜਰਾਬਾਂ ਦਾ ਜਿਓੜਾ, ਹੁਣ ਸਿਰ ਤੇ ਦੇ ਦੇਣੀ ਆ ਨਾਲ ਆਤੀ ਟੋਪੀ।
ਹੂੰ।
ਹੁਣ ਉਹ ਨਿੱਘ 'ਚ ਬੈਠੀ ਆ ਵਿੱਕੀ ਸਿੰਘ, ਹੁਣ ਨਹੀਂ ਉਹ ਬਿਮਾਰ ਹੁੰਦੀ। ਜੇ ਨਲਾ ਕੇ ਜਦੇ ਜਾਂਦੀ ਜਦ ਬਿਮਾਰ ਹੋਣਾ ਤਾਂ ਇਹਨੇ।
ਨਾ ਮਾਂ ਕਿੱਥੇ ਦੱਬੇ ਤੇ ਕੱਲ?
ਪੰਤਾਲੇ ਥੱਲੇ ਕਹਿੰਦਾ।
ਕਿਹੜੇ ਪੰਤਾਲੇ ਥੱਲੇ?
ਉੱਥੇ ਉਹਨਾਂ ਨੇ ਇੱਟ ਪੱਟ ਕੇ ਆਪਣੇ ਘਰੇ।
ਫਿਰ ਤਾਂ ਮੈਨੂੰ ਤਾਂ ਆਇਆ ਕਹਿੰਦਾ ਤੇ ਮੈਨੂੰ ਤਾਂ ਪਤਾ ਲੱਗਿਆ ਵੀ ਕਿਤੇ ਤੂੜੀ ਵਾਲੇ ਚ ਉਹਦੇ ਥੱਲੇ ਦੱਬ ਕੇ ਆਏ ਆ।
ਨਹੀਂ ਨਹੀਂ, ਉੱਥੇ ਉਹਨਾਂ ਦੇ ਘਰੇ ਹੀ ਇੱਟ ਪੱਟ ਕੇ ਰਾਜਾ ਵੀਰ ਜੀ ਨੇ ਉੱਥੇ ਥੱਲੇ ਹੀ ਦਵਾ ਦਿੱਤੀ ਤੇ ਫਿਰ।
ਹੂੰ। ਨਾ ਨਾ, ਉਹ ਤਾਂ ਚੱਲ ਵਧੀਆ ਕਰਿਆ ਬਾਈ ਨੇ। ਹੁਣ ਆਹ ਇਹ ਇਹ ਰੋਲਣ ਵਾਸਤੇ ਰੱਖੇ ਵੀ ਆ।
ਆ ਖਾਨੀ ਆ ਮੈਂ। ਨਹੀਂ, ਮੈਂ ਮੜੇ ਦੇ ਨਾਲ ਦਲ ਤੇ ਮੈਂ ਕਿਹਾ ਇਹਦਾ ਵੀ ਲਾਹਾ ਏ, ਤੁਹਾਨੂੰ ਪਤਾ ਇਹਦਾ ਕੀ ਕੀ ਕਰਦੀ ਅੱਜ ਕੱਲ ਇਹ ਵੀ ਜਾਂ ਕੰਮ ਕਰਨਾ ਹੁੰਦਾ ਫਿਰ ਇਹ ਉੱਠ ਜਾਂਦੀ ਆ।
ਹਾਂ।
ਮੈਨੂੰ ਐ ਤਾਂ ਵੀ ਹੁਣ ਸੁੱਤੀ ਪਈ ਮੈਂ ਫਟਾਫਟ ਭਾਂਡੇ ਚੱਕਦਾ।
ਹੂੰ।
ਜਿਹੜੀ ਹੁਣ ਤੁਸੀਂ ਦੁੱਧ ਦੇ ਕੇ ਆਏ, ਕਿਟਲੀ ਲੈ ਕੇ ਆਏ ਹੋ, ਧੋ ਦੋ।
ਚਲੋ ਮੈਂ ਮਾਰ ਦਿੰਦਾ ਉਹਦੇ 'ਚ ਪਾਣੀ ਥੋੜ੍ਹਾ ਜਿਹਾ।
ਨਾਲੇ ਮੈਂ ਕਹਿੰਦੀ ਜਨਰੇਟਰ ਚੱਲੂਗਾ, ਪਾਣੀ ਘੱਟ ਆ, ਨਹਾ ਲਓ ਆਪ ਵੀ ਹੁਣ।
ਮੈਂ ਮੈਂ ਕਹਿੰਦਾ ਵੀ ਮੈਂ ਇੱਕ ਓਹੋ ਖੜ ਜਾ, ਹਜੇ ਨਹੀਂ ਹਜੇ ਨਹੀਂ, ਪਹਿਲਾਂ ਮੈਨੂੰ ਜਾਣ ਦੇ ਉੱਧਰ ਬਾਈ ਨਾਲ ਕਿ ਇੱਕ ਵਾਰ ਥੋੜ੍ਹਾ ਥੋੜ੍ਹਾ ਬਹੁਤਾ ਕੰਮ ਜਿਹਾ ਕਰਾਇਆ ਵਾ।
ਇੱਕੋ ਲੱਤ ਤੁਸੀਂ ਨਹਾ ਨਹਾ ਕੇ ਬਾਹਰ ਪਤਾ। ਠੀਕ ਹੈ।
ਜਿਹੜਾ ਵੀ ਮਤਲਬ ਚੱਕ ਥੱਲ ਜਿਹੜਾ ਸਮਾਨ ਹੁਣ ਕੋਈ ਸਾਰੀ ਅਪਸੈਟ ਹੋਇਆ ਵਾ।
ਠੀਕ ਹੈ।
ਫਿਰ ਉਹਦੇ ਬਾਅਦ ਦੇਖਦੇ ਹਾਂ ਵੀ ਨਹਾਉਣ ਧੋਣ ਦਾ ਪ੍ਰੋਗਰਾਮ ਕਿਆ ਬਣਦਾ। ਫਿਰ ਉੱਥੇ ਜਾ ਕੇ ਪਤਾ ਕਿਆ, ਹੁਣ ਨਹਾ ਕੇ ਕੱਪੜੇ ਪਾ ਲੈਣੇ ਫਿਰ ਭੋਗ ਵਾਲੇ, ਫਿਰ ਉੱਥੇ ਕੋਈ ਕੰਮ ਨਹੀਂ ਹੋਣਾ।
ਐਂ ਕਰਿਓ, ਹੁਣ ਤੁਸੀਂ ਚਿੱਟਾ ਸੂਟ ਨਾ ਪਾਇਓ।
ਚਿੱਟਾ ਸੂਟ ਤਾਂ ਮੈਂ ਪਾਉਣੀ ਨਹੀਂ ਹੈਗਾ, ਮਤਲਬ ਉਦੋਂ ਦੂਆ।
ਸ਼ਾਮ ਨੂੰ ਜੇ ਤਾਂ ਠੀਕ ਰਿਹਾ ਮੌਸਮ ਤਾਂ ਪਾ ਲਿਓ।
ਮੈਂ ਪੈਂਟ ਸ਼ਰਟ ਪਾ ਦੇਣੀ।
ਹੁਣ ਤੁਸੀਂ ਪੈਂਟ ਸ਼ਰਟ ਹੀ ਪਾ ਜਿਓ, ਕਿਉਂਕਿ ਚਿੱਟੇ ਸੂਟ ਤੇ ਨਾ ਜੇ ਇੱਕ ਵਾਰ ਪਾਣੀ ਦਾ ਦਾਗ ਪੈ
ਹਾਂ।
ਮੰਮਾ, ਮੈਂ ਤਾਂ ਪੈਨਸਲ ਪਾਈ।
ਗਿਆ ਮਿੱਟੀ ਦਾ, ਫਿਰ ਉਤਰਨਾ ਨਹੀਂ। ਰੀਤ ਦੇ ਵੀ ਉਹ ਜਿਹੇ ਕੱਪੜੇ ਪਾਏ।
ਚੱਲ ਵਾਹਿਗੁਰੂ ਕਰੇ ਕਿਰਪਾ ਵੀ ਮੌਸਮ ਸਹੀ ਹੋ ਜਾਵੇ।
ਅੱਜ ਬਸੰਤ ਪੰਚਮੀ ਹੈ, ਨਿਆਣਿਆਂ ਦੇ ਪਤੰਗਾਂ ਦਾ ਕਿਆ ਹਾਲ?
ਉਹ ਤਾਂ ਕੋਈ ਨਹੀਂ, ਪਤੰਗ ਨਾ ਵੀ ਉਡਾਉਣਾ, ਪਤਾ ਨਹੀਂ ਪਤੰਗਾਂ ਦਾ ਪਤਾ ਨਹੀਂ ਕਿਹੜਾ ਫਿਕਰ ਵਾ।
ਜਿਹੜੇ ਲੈ ਕੇ ਆਏ ਇੰਨੇ ਇੰਨੇ ਮਹਿੰਗੇ।
ਕੋਈ ਨਹੀਂ ਸਾਲਾ ਕੱਲ੍ਹ ਨੂੰ ਉਡਾ ਦੂੰਗਾ, ਪਰਸੋਂ ਨੂੰ ਉਡਾ ਦੂੰਗੇ।
ਉਹ
ਮੈਂ
ਵਧੀਆ ਚਾਈਨਾ ਡੋਰ ਜਿਨ੍ਹਾਂ ਨੇ ਲਿਆਉਂਦੀ ਹੋਊਗੀ ਸਾਲਾ।
ਕਿਆ ਕਹਿਣ ਲੱਗੀ ਤੀ ਮੈਂ ਤੁਹਾਨੂੰ ਇੱਕ ਗੱਲ ਹੋਰ, ਮੈਂ ਨਾ ਮੌਸਮ ਗਰਮ ਨਿਕਲਣ ਕਰਕੇ ਤੁਹਾਡੇ ਅੱਧੇ ਗਰਮ ਕੱਪੜੇ ਵਿੱਚ ਰੱਖਤੇ ਤੇ
ਚੱਲ ਕੋਈ ਨਹੀਂ, ਫਿਰ ਕਿਆ ਹੋ ਗਿਆ।
ਵੀ ਇੱਧਰ ਮੂਹਰੇ ਹੀ ਪਏ ਆ, ਜੇ ਤੁਹਾਨੂੰ ਚਾਹੀਦੇ ਸਲੈਕਸ ਵਗੈਰਾ।
ਹੂੰ।
ਕਹਿੰਦੇ ਆ ਪ੍ਰਮਾਤਮਾ ਵੀ ਮੌਸਮ ਠੀਕ ਹੋ ਜਾਵੇ।
ਕਿਹੜੇ ਪਰਮਾਤਮਾ ਨੂੰ?
ਵੀ ਪ੍ਰਮਾਤਮਾ ਮੌਸਮ ਠੀਕ ਕਰ ਦੇ।
ਹਾਂ, ਕਰਨੀ ਸਾਨੂੰ ਕੋਟੀਆਂ ਪਾਉਣੀਆਂ ਪੈ ਜਾਣੀਆਂ ਸੂਟਾਂ ਪਰ।
ਨਾ ਕੋਟੀਆਂ ਤਾਂ ਮੈਂ ਤਾਂ ਵੈਸੇ ਵੀ ਕੋਟੀ ਪਾਉਣੀ ਸੀ ਤੁਹਾਡੇ ਸਾਹਮਣੇ ਲੈ ਕੇ ਨਹੀਂ ਤੀ, ਵੀ ਜੇ ਤਾਂ ਗਰਮ ਹੁੰਦੀ ਫਿਰ ਤਾਂ ਮੈਂ ਸਵੈਟਰ ਪਾਉਣਾ ਤਾਂ, ਹੁਣ ਉਹ ਮੈਂ ਬਲੈਕ ਕੋਟੀ ਪਾ ਲੈਣੀ।
ਹੂੰ। ਹੂੰ। ਆ ਮੇਰਾ ਪੂਪੂ ਦਾ ਸੁੱਤਾ ਪਿਆ, ਇਹਨੂੰ ਕੋਈ ਮੌਸਮ ਦਾ ਨਹੀਂ ਪਤਾ ਸਾਲੇ ਨੂੰ, ਇਹਨੂੰ ਕੋਈ ਕਾਸੇ ਦਾ ਨਹੀਂ ਪਤਾ।
ਪਰਸੋਂ ਤੱਕ ਤਾਂ ਮੌਸਮ ਖੁੱਲੂਗਾ। ਨਹੀਂ, ਇਹਨੂੰ ਪਤਾ ਲੱਗਦਾ ਜਦ ਤਾਂ ਇਹਦੇ ਹੱਥ ਪੈਰ ਨੀਲੇ ਹੋ ਗਏ ਤਾਂ ਇਹਨੂੰ ਠੰਡ ਲੱਗਦੀ ਹੈ।
ਮੰਮਾ।
ਹਾਂ।
ਜੇ ਇਹਦੇ ਹੱਥ ਪੈਰ ਗਰਮ ਆ ਤਾਂ ਦਿਨੋਂ ਜੀ ਗਰਮ ਹੋਣੇ, ਠੰਡ ਨਹੀਂ ਲੱਗਦੀ। ਮੈਂ ਵਾਲੀ ਕੁੱਕੀ ਨੂੰ ਲਾਇਆ ਹੋਇਆ ਹੈ।
ਹਾਂ।
ਬਚਾ ਕੇ ਲੱਕੀ ਹੋਈ ਆ।
ਆਪਣੇ ਨਾ ਉਰੇ ਅੰਦਰ ਬੈਠਿਆਂ ਨੂੰ ਬਾਹਰ ਪਿੱਪਲ ਦੇ ਪੱਤੇ ਖੜਕੀ ਜਾਂਦੇ ਆ, ਐਂ ਲੱਗੀ ਜਾਂਦਾ ਵੀ ਪਤਾ ਨਹੀਂ ਕਿੰਨਾ ਕੁ ਤੂਫਾਨ ਆਇਆ ਵਾ।
ਨਾ ਮੈਂ ਬਾਹਰ ਤਾਂ
ਉਹਨਾਂ ਦੇ ਹੁਣ ਮੈਂ ਉੱਧਰ ਰਾਜੂ ਬਈ ਰਹਿੰਦਾ ਤਾਂ ਦੁੱਧ ਦੇਣ ਗਿਆ ਤਾਂ ਉੱਥੇ ਤਾਂ ਅੰਦਰ ਹਵਾ ਹੀ ਨਹੀਂ ਲੱਗਦੀ, ਅੰਦਰ ਤਾਂ ਪਤਾ ਹੀ ਨਹੀਂ ਲੱਗਦਾ ਵੀ ਹਵਾ। ਉੱਪਰ ਜਿਹੜੀ ਡੈਕੋਰੇਸ਼ਨ ਜੀ ਕਰੀ ਵੀ ਆ, ਉਹਦਾ ਕੋਈ ਕੋਈ ਪਾਰਟ ਟੁੱਟ ਕੇ ਥੱਲੇ ਗਿਰੀ ਜਾਂਦਾ ਤੇ ਫਿਰ ਪਤਾ ਲੱਗਦਾ ਵੀ ਬਾਹਰ ਹਵਾ ਚੱਲਦੀ ਆ। ਹੈਂ, ਅੰਦਰ ਨਹੀਂ ਪਤਾ ਲੱਗਦਾ, ਉੱਥੇ ਉਹੀ ਪਤਾ ਲੱਗਦਾ ਬਾਹਰ ਆਪਾਂ ਨੂੰ ਵੀ ਹਾਂ ਹਵਾ ਚੱਲਦੀ ਆਪਣੇ ਮਕਾਨ ਨਾਲ ਸਿੱਧੀ ਵੱਜਦੀ ਹੈ।
ਆਪਣੇ ਨਾ ਕੋਠੇ ਉੱਪਰ ਤੇ ਸਿੱਧੀ ਹਵਾ ਹੁੰਦੀ, ਥੱਲੇ ਵਾਲਿਆਂ ਨੂੰ ਨਹੀਂ ਆਉਂਦੀ ਇੰਨੀ।
ਉਧਰ ਲੜੀਆਂ ਐਨ ਲੜੀਆਂ ਵੀ ਪ੍ਰੋਪਰ ਸਿੱਧੀਆਂ ਲਟਕਦੀਆਂ। ਰਾਜੂ ਬਾਈ ਦੇ ਆਪਣੀਆਂ ਲੜੀਆਂ ਜਿਹੜੀਆਂ ਲਾਈਆਂ ਵੀ ਸਾਰੀਆਂ ਉਲਝੀਆਂ ਫੁਲਝੀਆਂ ਪਈਆਂ, ਇੱਕ ਦੂਜੇ 'ਚ ਫਸੀਆਂ ਪਈਆਂ ਸਾਰੀਆਂ।
ਲੈ ਚੱਲੀਆਂ ਥੋੜੀਆਂ।
ਹਵਾ ਸਾਰੀ ਰਾਤ ਦੀ ਉਹ ਚੱਲਦੀ ਆ,
ਆਦੇ ਆਦੇ ਆ ਲੜੀ ਕਿੱਧਰ ਨੂੰ ਟੁੱਟ ਗਈ,
ਟੁੱਟੀ ਹੋਈ ਨਹੀਂ ਕੋਈ ਵੀ, ਉਹੀ ਨਾ ਕਹੀ ਚੱਲ।
ਖੁੱਲ ਗਈ। ਆ ਦੇਖੋ,
ਉਹ ਖੁੱਲੀ ਵੀ ਕਿਆ ਦਿਖੇਦਾ ਤੈਨੂੰ?
ਇਹ ਪਹਿਲਾਂ ਐ ਲਮਕਦੀਆਂ ਤੀਆਂ, ਹੁਣ ਦੇਖੋ ਗਿਰ ਗਈਆਂ।
ਲੈ ਪਹਿਲਾਂ ਲੰਮਕ ਗਿਰ ਗਿਆ, ਪਤਾ ਨਹੀਂ ਕਿੱਧਰੋਂ ਸਹੀ ਉਹ ਇੱਕਣੀ ਗਲਾਈ 'ਚ ਪਈਆਂ ਵੀਆਂ ਉਹ ਉਹ ਗਲਾਈ 'ਚ ਆਪਣੀਆਂ ਰੁੜਦੀਆਂ ਫਿਰਦੀਆਂ ਵਿਚਾਰੀਆਂ।
ਆਹ ਦੇਖੋ,
ਇਹ ਇੱਥੇ ਤਾਂ ਤਾਂ ਦਿਖਣੀ ਨਹੀਂ ਆ, ਹਿੱਲਦੀ ਆ। ਚੱਲ ਕੋਈ ਨਹੀਂ ਜੀ, ਵਾਹਿਗੁਰੂ ਕਰੇ ਸਾਰਾ ਪ੍ਰੋਗਰਾਮ ਠੀਕ ਠਾਕ ਕਰੇ ਕਿਰਪਾ।
ਅਲਾ ਹੁੰਦੀ।
ਤੇ
ਤੁਸੀਂ ਡੋਲੂ ਵਾਲਾ ਦੁੱਧ ਵਾਲੀ ਦਿੱਤੀ,
ਡੋਲੂ ਵਾਲਾ ਦੁੱਧ ਨੂੰ ਤਾਂ ਨਹੀਂ ਦਿੱਤੀ ਮੈਂ ਤਾਂ, ਜਿਹੜਾ ਉਹਦੇ 'ਚ ਵਾਲਾ ਹੈ ਤੇਰਾ।
ਉਸ ਕੇਚ ਦਾ ਉਹ ਚ ਦਿੱਤੀ ਹੈ।
ਹਾਂ, ਕਿਆ ਹੋ ਗਿਆ ਹੁਣ ਤੈਨੂੰ? ਕੋਈ ਫਰਕ ਲੱਗਦਾ? ਖਾਂਦੇ ਪੀਂਦੇ ਲੱਤਾਂ ਮਾਰਨ ਵਾਲਾ ਕੰਮ ਆ ਤੁਹਾਡਾ ਤਾਂ। ਛੱਡਦੇ ਨਹੀਂ ਪੀ ਹੁੰਦਾ ਮੈਨੂੰ, ਪਰ ਇਹਦੇ 'ਚ ਚੀਨੀ ਪਾਤੀ, ਮੈਂ ਨਹੀਂ ਪੀਣਾ ਹੈਗਾ ਇਹ। ਚਲੋ ਠੀਕ ਹੈ ਜੀ, ਵਾਹਿਗੁਰੂ ਕਰੇ ਮੌਸਮ ਛੇਤੀ ਠੀਕ ਹੋਵੇ। ਜਿਹੜਾ ਸਾਡਾ ਪ੍ਰੋਗਰਾਮ ਹੈ ਜੀ ਇਹ ਵਾਹਿਗੁਰੂ ਦੀ ਦਇਆ ਨਾਲ। ਹਾਂ, ਤੈਨੂੰ ਕਹਾ ਤੈਨੂੰ ਮੈਂ ਕਿਆ ਕਹਿਤਾ ਵੀ ਹਾਂ ਉਹ ਡੱਡੀ
ਉਹ ਕਰੀ ਜਾਂਦੀ ਸਾਨੂੰ ਝਿੜਕਦੀ ਆ ਤੇ ਰੁੱਸੀ ਵੀ ਹੈ ਤੁਹਾਡੇ ਨਾਲ ਬਣੀ ਕਾਤੇ
ਕਾਹ ਤੇ ਪਤਾ ਤਾਂ ਲੱਗਿਆ, ਪੁੱਛੀ ਤਾਂ
ਕਾਤੇ ਪੁੱਤ। ਪਾਪਾ ਨੇ ਛੁੱਟੀ ਕਰਾਈ ਹੈ, ਸਕੂਲ ਭੇਜ ਦੇਣੀ ਹੈ, ਮਿੰਟ ਲੱਗਣਾ ਦਸ ਵਜੇ।
ਕਰ ਤਿਆਰ ਕਰਨ, ਮੈਂ ਛੱਡ ਕੇ ਆਉਣਾ ਸਕੂਲ। ਚੱਲ ਕਰ ਤਿਆਰ ਇਹਨੂੰ, ਖੋਲ ਕੇ ਤੇ ਵਰਦੀ ਪਾ, ਛੇਤੀ ਪਾ ਦੇ ਤੇ ਵਰਦੀ ਹੁਣ।
ਚੱਕ ਲਈ ਰਿਵਾਲਵਰ।
ਰਿਵਾਲਵਰ ਰਿਵੋਲਵਰ ਚ ਤਾਂ ਹੱਥ 'ਚ ਰਹਿ ਜਾਣਾ।
ਅਗਲੀ ਨੇ ਪੁਲਿਸ ਵਾਲੀ ਬਣਨਾ ਬੜੀ ਹੋ ਕੇ,
ਬਣਨਾ ਪੁਲਿਸ ਵਾਲੇ ਨੇ ਕਿਆ ਬਣਨਾ ਤਾਂ
ਇੱਕ ਸਪਾਈਡਰਮੈਨ ਵਾਲਾ, ਇੱਕ ਪੁਲਿਸ ਵਾਲੀ।
ਸਪਾਈਡਰਮੈਨ ਬਣਨਾ ਇੱਕ।
ਸਪਾਈਡਰ ਵੂਮੈਨ ਬਣੂਗੀ ਤੂੰ, ਸਪਾਈਡਰਮੈਨ ਨਹੀਂ ਬਣਦੀ ਹੈਗੀ।
ਬਸ ਨਿਆਣੇ ਜੋ ਦੇਖੀ ਜਾਂਦੇ ਆ ਫੋਨਾਂ 'ਚ ਉਹੀ ਕਰੀ ਜਾਂਦੇ ਆ।
ਚਲੋ ਠੀਕ ਹੈ ਜੀ।